ਭਤੀਜੇ ਦੀ ਬੇਹੱਦ ਘਟੀਆ ਕਰਤੂਤ ਕਿ ਆਪਣੀ ਵਿਧਵਾ ਚਾਚੀ ਦੇ ਨਾਲ ਉਹਨੇ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ, ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਚਾਚੀ ਨੇ ਆਪਣੇ ਭਤੀਜੇ ਨੂੰ ਰੋਕਿਆ ਤਾਂ ਭਤੀਜੇ ਨੇ ਆਪਣੀ ਚਾਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੇਹੱਦ ਸ਼ਰਮਸਾਰ ਕਰਦਾ ਮਾਮਲਾ ਕਿ 40 ਸਾਲਾ ਵਿਧਵਾ ਔਰਤ, ਜਿਹਦਾ ਪਤੀ 2 ਸਾਲ ਪਹਿਲਾਂ ਜਿਹਦੇ ਪਤੀ ਦੀ ਮੌਤ ਹੋ ਚੁੱਕੀ ਸੀ ਤੇ ਉਹ ਵਿਧਵਾ ਵਿਚਾਰੀ ਆਪਣੇ ਖੇਤਾਂ ਦੇ ਅੰਦਰ ਕੰਮ ਕਰ ਰਹੀ ਸੀ, ਖਾਦ ਪਾ ਰਹੀ ਸੀ, ਪਾਣੀ ਲਗਾ ਰਹੀ ਸੀ, ਤਾਂ 7 ਵਜੇ ਦਾ ਸ਼ਾਮ ਦਾ ਟਾਈਮ ਹੁੰਦਾ ਤਾਂ ਅਮਰਪਾਲ ਨਾਂ ਦਾ ਵਿਅਕਤੀ ਵੀ ਖੇਤ ਦੇ ਵਿੱਚ ਜਾਂਦਾ ਤਾਂ ਉਹ ਸ਼ਰਾਬ ਦੀ ਨਸ਼ੇ ਦੀ ਹਾਲਤ ਦੇ ਵਿੱਚ ਹੁੰਦਾ, ਉਹਦੀ ਨੀਅਤ ਆਪਣੀ ਚਾਚੀ ਦੇ ਉੱਪਰ ਖਰਾਬ ਹੋ ਜਾਂਦੀ ਆ ਤੇ ਉਹ ਚਾਚੀ ਨੂੰ ਫੜਨ ਦੀ ਕੋਸ਼ਿਸ਼ ਕਰਦਾ, ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ, ਚਾਚੀ ਉਹਦਾ ਵਿਰੋਧ ਕਰਦੀ ਆ। ਜਦੋਂ ਚਾਚੀ ਵੱਲੋਂ, ਸੁਸ਼ੀਲਾ ਵੱਲੋਂ ਉਹਦਾ ਵਿਰੋਧ ਕੀਤਾ ਜਾਂਦਾ ਤਾਂ ਅਮਰਪਾਲ ਵੱਲੋਂ ਦੱਸਿਆ ਜਾ ਰਿਹਾ ਕਿ ਆਪਣੀ ਚਾਚੀ ਦੀ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ ਤੇ ਫਿਰ ਉਹਨੂੰ ਕਿਸੇ ਨੁਕੀਲੀ ਚੀਜ਼ ਦੇ ਨਾਲ ਉਹਦੇ ਉੱਪਰ ਵਾਰ ਕਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਔਰਤ ਤਿੰਨ ਬੱਚਿਆਂ ਦੀ ਮਾਂ ਸੀ, ਆਪਣੇ ਪਿੱਛੇ ਤਿੰਨ ਮਾਸੂਮ ਰੁਲਦੇ ਬੱਚੇ ਛੱਡ ਗਈ। ਪਹਿਲਾਂ ਹੀ ਜਿਹੜਾ ਇਹਦਾ ਘਰ ਵਾਲਾ 2 ਸਾਲ ਪਹਿਲਾਂ ਹੀ ਉਹਦੀ ਮੌਤ ਹੋ ਚੁੱਕੀ ਆ। 40 ਕੁ ਸਾਲਾਂ ਦੀ ਇਹ ਔਰਤ ਆ, ਛੋਟੇ ਛੋਟੇ ਇਹਦੇ ਬੱਚੇ ਆ ਤੇ ਉਸ ਅਮਰਪਾਲ ਨੇ ਕੋਈ ਸ਼ਰਮ ਨਹੀਂ ਕੀਤੀ ਕਿ ਇਸ ਔਰਤ ਦੇ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਰੁਲ ਜਾਣਗੇ, ਤਾਂ ਉਹਨੇ ਉਹਦੇ ਨਾਲ ਜ਼ਬਰਦਸਤੀ ਕੀਤੀ। ਜਦੋਂ ਉਹਨੇ ਵਿਰੋਧ ਕੀਤਾ ਤਾਂ ਫਿਰ ਵੀ ਉਹਨੂੰ ਸ਼ਰਮ ਨਹੀਂ ਆਈ ਤੇ ਉਹਨੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਰ ਪੁਲਿਸ ਦੁਆਰਾ ਜਦੋਂ ਅਗਲੀ ਸਵੇਰ ਉਹਨੇ ਕੀ ਕੀਤਾ, ਔਰਤ ਦੀ ਲਾਸ਼ ਨੂੰ ਚੁੱਕ ਕੇ ਅਮਰਪਾਲ ਨੇ ਮੱਕੀ ਦੇ ਖੇਤ ਨੇੜੇ ਹੋਣੇ ਆ ਉਹਨਾਂ ਦੇ ਵਿੱਚ ਸੁੱਟ ਦਿੱਤਾ। ਜਦੋਂ ਆਸੇ-ਪਾਸੇ ਦੇ ਲੋਕਾਂ ਨੇ ਸਵੇਰ ਵੇਲੇ ਉਹ ਲਾਸ਼ ਦੇਖੀ ਤਾਂ ਪਿੰਡ ਦੇ ਵਿੱਚ ਰੌਲਾ ਪੈ ਗਿਆ। ਘਰ ਦੇ ਪਹਿਲਾਂ ਹੀ ਆਪਣੇ ਉਹਨੂੰ ਮਾਂ ਨੂੰ ਲੱਭ ਰਹੇ ਸੀ ਕਿ ਕੀ ਚੱਕਰ ਆ, ਉਹ ਆਈ ਨਹੀਂ। ਤਾਂ ਸਵੇਰ ਸਵੇਰੇ ਜਦੋਂ ਪੁਲਿਸ ਆਈ, ਲੋਕਾਂ ਨੇ ਪੁਲਿਸ ਨੂੰ ਬੁਲਾਇਆ, ਪੁਲਿਸ ਘਰੇ ਪਹੁੰਚੀ, ਉਸ ਔਰਤ ਦੀ ਨਣਦ ਤੋਂ, ਨਨਾਣ ਤੋਂ ਕੁਝ ਪੁੱਛਿਆ ਗਿਆ, ਪੁੱਛਗਿੱਛ ਕੀਤੀ ਗਈ ਕਿ ਕੀ ਕਾਰਨ ਆ, ਕਿਸੇ ਤੇ ਤੁਹਾਨੂੰ ਸ਼ੱਕ ਆ, ਤਾਂ ਉਹ ਉਸ ਅਮਰਪਾਲ ਨਾਂ ਦੇ ਵਿਅਕਤੀ ਦਾ ਨਾਂ ਲੈਂਦੀ ਆ ਕਿ ਉਹ ਵੀ ਖੇਤਾਂ ਦੇ ਅੰਦਰ ਗਿਆ ਹੋਇਆ ਸੀ ਤੇ ਉਹ ਜਿਹੜਾ ਸਾਡਾ ਭਰਾ ਹੀ ਲੱਗਦਾ। ਤਾਂ ਜਦੋਂ ਪੁਲਿਸ ਉਸ ਅਮਰਪਾਲ ਨੂੰ ਫੜ ਕੇ ਪੁੱਛਗਿੱਛ ਕਰਦੀ ਆ ਤਾਂ ਦੱਸਿਆ ਜਾ ਰਿਹਾ ਕਿ ਅਮਰਪਾਲ ਨੇ ਇਹ ਗੱਲ ਕਬੂਲ ਕੀਤੀ ਆ ਕਿ ਜਦੋਂ ਮੈਂ ਸ਼ਾਮ ਨੂੰ ਖੇਤਾਂ ਦੇ ਵਿੱਚ ਗਿਆ, ਉੱਥੇ ਇਹ ਔਰਤ ਵੀ ਖੇਤ ਨੂੰ ਪਾਣੀ ਲਾ ਰਹੀ ਸੀ ਤੇ ਖਾਦ ਪਾ ਰਹੀ ਸੀ। ਕਹਿੰਦਾ ਜਦੋਂ ਮੈਂ ਇਹਨੂੰ ਦੇਖਿਆ ਤਾਂ ਮੇਰੀ ਨੀਅਤ ਖਰਾਬ ਹੋਣ ਲੱਗੀ, ਮੈਂ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ, ਮੈਂ ਇਸ ਔਰਤ ਨਾਲ ਜ਼ਬਰਦਸਤੀ ਕਰਨੀ ਚਾਹੀ, ਇਹਨੇ ਮੇਰਾ ਵਿਰੋਧ ਕੀਤਾ ਤੇ ਫਿਰ ਜਦੋਂ ਇਹਨੇ ਮੇਰਾ ਵਿਰੋਧ ਕੀਤਾ ਤਾਂ ਮੈਂ ਜਿਹੜਾ ਇਹਦੀ ਕੁੱਟਮਾਰ ਕੀਤੀ। ਜਿਹੜੀ ਔਰਤ ਦੀ ਜਿਹੜੀ ਲਾਸ਼ ਆ, ਉਹ ਅੱਧ ਨਗਨ ਹਾਲਤ ਦੇ ਵਿੱਚ ਖੇਤਾਂ ਦੇ ਵਿੱਚੋਂ ਮਿਲੀ ਆ, ਤਾਂ ਜਿਹਦੇ ਨਾਲ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਆ। ਕਿੰਨੀ ਸ਼ਰਮ ਦੀ ਗੱਲ ਆ ਨਾ, ਵਾਕਈ ਜਿਹੜੀ ਔਰਤ ਆ ਉਹ ਕਿਤੇ ਸੁਰੱਖਿਅਤ ਨਹੀਂ ਹੈਗੀ, ਨਾ ਆਪਣੇ ਘਰ ਵਿੱਚ ਤੇ ਨਾ ਬਾਹਰ, ਨਾ ਆਪਣੀ ਕੰਮ ਵਾਲੀ ਥਾਂ ਤੇ। ਕਿੰਨੀ ਮਾੜੀ ਸੋਚ ਜਿਹੜੀ ਔਰਤਾਂ ਪ੍ਰਤੀ ਰੱਖੀ ਜਾਂਦੀ ਆ। ਔਰਤਾਂ ਦਾ ਜਿਨ੍ਹਾਂ ਦੇ ਮਾਂ-ਬਾਪ ਹੈਗੇ ਨੇ ਜਾਂ ਆਪਣੇ ਪਤੀ ਹੈਗੇ ਨੇ, ਉਹ ਵੀ ਸੁਰੱਖਿਅਤ ਨਹੀਂ ਹੈਗੀਆਂ, ਤੇ ਜਿਨ੍ਹਾਂ ਵਿਚਾਰੀਆਂ ਔਰਤਾਂ ਦੇ ਮਾਂ-ਬਾਪ ਨਹੀਂ ਗੇ ਜਾਂ ਉਹਨਾਂ ਦਾ ਪਤੀ ਉਹਨਾਂ ਦੇ ਨਾਲ ਨਹੀਂ ਹੁੰਦਾ, ਉਹਦੀ ਮੌਤ ਹੋ ਚੁੱਕੀ ਹੁੰਦੀ ਆ, ਤਾਂ ਉਹਨੂੰ ਉਹਦੀ ਮਦਦ ਕਰਨ ਦੀ ਬਜਾਏ ਆਪਣੇ ਵੀ ਉਸ ਔਰਤ ਦਾ ਨਜਾਇਜ਼ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਇਸ ਭਤੀਜੇ ਵੱਲੋਂ ਕੀਤਾ ਗਿਆ। ਘਰਾਂ ਦੇ ਵਿੱਚੋਂ ਹੀ ਇਹ ਔਰਤ ਦਾ ਭਤੀਜਾ ਲੱਗਦਾ ਸੀ ਤੇ ਉਸ ਭਤੀਜੇ ਵੱਲੋਂ ਆਪਣੀ ਚਾਚੀ ਦੇ ਨਾਲ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨੇ ਆਪਣੀ ਚਾਚੀ ਦਾ ਸਾਥ ਤਾਂ ਕੀ ਦੇਣਾ ਸੀ ਕਿ ਵਿਚਾਰੀ ਇਕੱਲੀ ਔਰਤ ਆ, ਤਿੰਨ ਬੱਚੇ ਪਾਲ ਰਹੀ ਆ, ਚਲੋ ਮੈਂ ਕੋਈ ਹੈਲਪ ਕਰਾਂ। ਪਰ ਇੱਥੇ ਜਿਹੜਾ ਔਰਤਾਂ ਪ੍ਰਤੀ ਨਜ਼ਰੀਆ ਹੀ ਘਟੀਆ, ਜਿਹਦੇ ਕਰਕੇ ਉਸ ਵਿਅਕਤੀ ਨੇ, ਜਿਹਦੀ ਸੋਚ ਘਟੀਆ ਸੀ, ਉਹਨੇ ਉਸ ਔਰਤ ਦੇ ਨਾਲ, ਆਪਣੀ ਚਾਚੀ ਦੇ ਨਾਲ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਸ ਔਰਤ ਨੇ ਵਿਰੋਧ ਕੀਤਾ ਤਾਂ ਉਹਨੇ ਉਸ ਔਰਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਜਿਹੜੀ ਘਟਨਾ ਏ, ਇਹ ਯੂਪੀ ਤੋਂ ਸਾਹਮਣੇ ਆਈ ਆ। ਸਰਕਾਰਾਂ ਨੂੰ ਵੀ ਚਾਹੀਦਾ ਕਿ ਉਹ ਥੋੜ੍ਹੀ ਬਹੁਤੀ ਤਾਂ ਜਿਹੜੀ ਔਰਤਾਂ ਦੀ ਸੁਰੱਖਿਆ ਉਹ ਲਾਜ਼ਮੀ ਬਣਾਵੇ। ਉਂਝ ਤਾਂ ਇੱਥੇ ਮੁਹਿੰਮਾਂ ਤੋਰੀਆਂ ਜਾਂਦੀਆਂ ਨੇ ਕਿ ਬੇਟੀ ਬਚਾਓ, ਬੇਟੀ ਪੜ੍ਹਾਓ, ਪਰ ਹਾਲ ਦਿਨੋਂ ਦਿਨ ਆ ਹੁੰਦਾ ਏ ਧੀਆਂ ਭੈਣਾਂ ਦਾ। ਆਏ ਦਿਨ ਅਜਿਹੀਆਂ ਸਮਾਜ ਦੇ ਵਿੱਚੋਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਧੀਆਂ ਨਾਲ ਜ਼ੋਰ ਜ਼ਬਰਦਸਤੀ ਕਰਨ ਦੀਆਂ। ਤੇ ਹੁਣ ਆਹ ਜਿਹੜੀ ਔਰਤ ਆ ਵਿਚਾਰੀ, ਕਈਆਂ ਤੇ ਤਾਂ ਚਲੋ ਇਹ ਇਲਜ਼ਾਮ ਲਾ ਦਿੱਤੇ ਜਾਂਦੇ ਆ ਕਿ ਇੱਥੇ ਔਰਤ ਗਲਤ ਆ, ਇੱਥੇ ਔਰਤ ਗਲਤ ਆ। ਹੁਣ ਜਿਹੜੀ ਆਹ ਔਰਤ ਸੀਗੀ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਉਸ ਦਰਿੰਦੇ ਇਨਸਾਨ ਤੋਂ, ਪਰ ਬਚਾ ਨਹੀਂ ਪਾਈ। ਜੇਕਰ ਉਹ ਆਦਮੀ ਉਹਦੇ ਨਾਲ ਜ਼ਬਰਦਸਤੀ ਕਰਨ ਵਿੱਚ ਕਾਮਯਾਬ ਨਹੀਂ ਹੋਇਆ ਤਾਂ ਉਹਨੇ ਉਸ ਔਰਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿੰਨੀ ਜ਼ਿਆਦਾ ਘਟੀਆ ਮਾਨਸਿਕਤਾ ਦਾ ਉਹ ਵਿਅਕਤੀ ਆ। ਤਾਂ ਸੋ ਸਰਕਾਰਾਂ ਨੂੰ ਵੀ ਚਾਹੀਦਾ ਕਿ ਘੱਟੋ ਘੱਟ ਤੁਸੀਂ ਵਿਸ਼ਵ ਗੁਰੂ ਭਾਰਤ ਦੀ ਗੱਲ ਕਰਦੇ ਹੋ, ਤੁਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਦੀ ਗੱਲ ਕਰਦੇ ਹੋ, ਤਾਂ ਫਿਰ ਬੇਟੀਆਂ ਦਾ ਧਿਆਨ ਵੀ ਤਾਂ ਰੱਖੋ ਨਾ, ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਤਾਂ ਕਰੋ। ਇੱਥੇ ਕੋਈ ਕਾਨੂੰਨ ਕੋਈ ਇਹੋ ਜਿਹਾ ਹੋਵੇ ਕਿ ਲੋਕਾਂ ਦੇ ਮਨਾਂ ਅੰਦਰ ਪ੍ਰਸ਼ਾਸਨ ਦਾ, ਸਰਕਾਰ ਦਾ ਕੋਈ ਡਰ ਤਾਂ ਹੋਵੇ।